ਦੋਸਤੋ, ਜਿਵੇਂ ਪੰਜਾਬ ਦੇ ਸਾਰੇ ਜੁਝਾਰੂ ਮਿਹਨਤਕਸ਼ ਲੋਕ ਇਹ ਜਾਣਦੇ ਨੇ ਕਿ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਸਰਕਾਰੀ ਕਾਲਜਾਂ ਨੂੰ ਬਚਾਉਣ ਦੇ ਲਈ ਤੇ ਉੱਥੇ ਕੰਮ ਕਰਦੇ 1158 ਪ੍ਰੋਫੈਸਰਾਂ ਦੇ ਭਵਿੱਖ ਨੂੰ ਬਚਾਉਣ ਦੇ ਲਈ ਅਸੀਂ ਲੰਬੀ ਲੜਾਈ ਲੜ ਰਹੇ ਹਾਂ। ਪਿਛਲੇ ਦਿਨਾਂ 'ਚ ਸੁਪਰੀਮ ਕੋਰਟ ਦੇ ਵੱਲੋਂ ਇੱਕ ਮੋਡੀਫਿਕੇਸ਼ਨ ਜਾਰੀ ਕਰਕੇ ਜਿੱਥੇ ਉਹਨਾਂ ਪ੍ਰੋਫੈਸਰਾਂ ਦੀਆਂ ਸੇਵਾਵਾਂ ਨੂੰ ਜਾਰੀ ਰੱਖਣ ਦੀ ਗੱਲ ਕੀਤੀ ਗਈ ਹੈ, ਉੱਥੇ ਨਾਲ ਹੀ ਸਰਕਾਰ ਵੱਲੋਂ ਭਾਵੇਂ ਮੀਡੀਆ 'ਚ ਇਹ ਗੱਲ ਜ਼ੋਰ-ਸ਼ੋਰ ਨਾਲ ਪ੍ਰਚਾਰੀ ਗਈ ਕਿ ਸਰਕਾਰ ਬਹੁਤ ਜਲਦੀ ਰਿਵਿਊ ਪਟੀਸ਼ਨ ਫਾਈਲ ਕਰੇਗੀ ਤੇ ਬਹੁਤ ਸਟਰੋਂਗਲੀ ਇਸ ਕੇਸ ਨੂੰ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਦੁਬਾਰਾ ਲੜਨ ਦੇ ਲਈ ਕੋਸ਼ਿਸ਼ ਕਰੇਗੀ, ਪਰ ਅਸਲ ਦੇ ਵਿੱਚ ਲਗਭਗ ਹਫ਼ਤਾ ਹੋ ਗਿਆ ਉਸ ਗੱਲ ਨੂੰ, ਉਸ ਬਿਆਨ ਨੂੰ, ਉਸ ਮੋਡੀਫਿਕੇਸ਼ਨ ਆਏ ਨੂੰ, ਹਜੇ ਤੱਕ ਸਰਕਾਰ ਵੱਲੋਂ ਰਿਵਿਊ ਪਟੀਸ਼ਨ ਦਾਖਲ ਨਹੀਂ ਕੀਤੀ ਗਈ। ਅੱਜ ਫਰੰਟ ਦੀ ਲੀਡਿੰਗ ਟੀਮ ਵੱਲੋਂ ਪੰਜਾਬੀ ਭਵਨ ਲੁਧਿਆਣਾ ਦੇ ਵਿੱਚ ਸੰਘਰਸ਼ ਦੀ ਅਗਲੀ ਰੂਪਰੇਖਾ ਨੂੰ ਲੈ ਕੇ ਮੀਟਿੰਗ ਕੀਤੀ ਗਈ ਤੇ ਇਹ ਐਲਾਨ ਕਰਦੇ ਹਾਂ ਅੱਜ ਅਸੀਂ ਇੱਥੋਂ ਕਿ ਜੇ ਇਸ ਹਫ਼ਤੇ ਦੇ ਦੌਰਾਨ ਸਰਕਾਰ ਜਿਹੜੀ ਰਿਵਿਊ ਪਟੀਸ਼ਨ ਉਹ ਫਾਈਲ ਨਹੀਂ ਕਰਦੀ, ਤਾਂ ਆਉਂਦੇ ਐਤਵਾਰ ਨੂੰ ਮੁੱਖ ਮੰਤਰੀ ਦੇ ਘਰ ਦੇ ਅੱਗੇ ਫਿਰ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਊਗਾ, ਉਹਨਾਂ ਦਾ ਘਿਰਾਓ ਕੀਤਾ ਜਾਊਗਾ। ਤੇ ਪੰਜਾਬ ਸਰਕਾਰ ਦਾ ਜਿਹੜਾ ਕਹਿਣੀ ਤੇ ਕਰਨੀ ਦੇ ਵਿੱਚ ਉਹਨਾਂ ਦਾ ਫਰਕ ਆ, ਜਿਹੜੇ ਉਹ ਲਾਰਿਆਂ ਦੀ ਸਿਆਸਤ ਕਰ ਰਹੇ ਨੇ, ਜਿਹੜਾ ਝੂਠ ਜ਼ਬਾਨ ਮੀਡੀਆ ਦੇ ਵਿੱਚ ਬੋਲਿਆ ਜਾ ਰਿਹਾ, ਉਹਦਾ ਪਰਦਾ ਚਾਕ ਕੀਤਾ ਜਾਊਗਾ ਤੇ ਦੱਸਿਆ ਜਾਊਗਾ ਕਿ ਸਿੱਖਿਆ ਕ੍ਰਾਂਤੀ ਹੈ ਜਿਹੜੀ, ਕਿਵੇਂ ਉਹ ਅਸਲ ਵਿੱਚ ਇੱਕ ਝੂਠ ਦੀ ਕ੍ਰਾਂਤੀ ਹੈ, ਇਸ ਤੋਂ ਬਿਨਾਂ ਕੁਝ ਨਹੀਂ। ਤੇ ਪੰਜਾਬ ਦੇ ਲੋਕ ਕਚਹਿਰੀ ਦੇ ਵਿੱਚ ਇਹ ਗੱਲ ਸਾਫ਼ ਕੀਤੀ ਜਾਊਗੀ ਕਿ ਪੰਜਾਬ ਦੀ ਜਿਹੜੀ ਸਰਕਾਰ ਆ, ਉਹ ਉਚੇਰੀ ਸਿੱਖਿਆ ਲਈ ਤੇ ਇੱਥੋਂ ਦੇ ਨੌਜਵਾਨਾਂ ਦੇ ਭਵਿੱਖ ਦੇ ਲਈ ਕਿੰਨੀ ਕੁ ਜਿਹੜੀ ਯਤਨਸ਼ੀਲ ਆ, ਸੰਵੇਦਨਸ਼ੀਲ।
ਲੜਦੇ ਲੋਕ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੜਦੇ ਲੋਕ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ!